ਬੰਦੀ ਛੋੜ ਦੇਸ ਦੀਵਾਲੀ, ਸੰਗਤਾਂ ਨੂੰ ਲੱਖ ਲੱਖ ਵਧਾਈ। ਦਰਬਾਰ ਸਾਹਿਬ ਦੇ ਵਿੱਚ ਤਿੰਨ ਵਜੇ ਆ ਜੀ, ਸ੍ਰੀ ਅੰਮ੍ਰਿਤਸਰ ਸਾਹਿਬ, ਕਰੋ ਦਰਸ਼ਨ। ਸਤਿ ਸ੍ਰੀ ਅਕਾਲ। ਫਿਰ ਤਾਂ ਕਰੋ ਦੋਸਤੋ ਦਰਬਾਰ ਸਾਹਿਬ ਦੇ ਦਰਸ਼ਨ। ਸਤਿ ਸ੍ਰੀ ਅਕਾਲ। ਉੱਥੇ ਲੱਗ ਮੂਹਰੇ ਮਾਸੀ ਕੋਲ।
ਬੱਚੇ ਨੇ ਭਾਈ।
ਚਲੋ ਕਰੋ ਜੀ ਦਰਬਾਰ ਸਾਹਿਬ ਦੇ ਦਰਸ਼ਨ। ਵਾਹਿਗੁਰੂ। ਤਾਲਾ ਪੈਰਾਂ ਕਰਕੇ। ਵਾਹਿਗੁਰੂ। ਧੱਕਾ ਨਾ ਮਾਰੋ ਮੁੰਡਿਓ, ਖੜ ਜਾਓ ਇੱਥੇ, ਖੜ ਜਾਓ, ਖੜ ਜਾਓ, ਇਹਨੂੰ ਹੱਥ ਪਾ ਲਓ।
ਪੈਪ ਨੂੰ ਪਾ ਲਓ ਹੱਥ, ਪੈਪ ਨੂੰ ਪਾ ਲਓ।
ਚਲੋ ਹੌਲੀ ਹੌਲੀ ਚਲੋ, ਲੰਘੋ ਹਰਜਿੰਦਰ। ਦਰਬਾਰ ਸਾਹਿਬ ਦੇ ਵਿੱਚ ਠਾਠਾ ਮਾਰਦਾ ਇਕੱਠ। ਅੱਜ ਇੱਕੀ ਤਰੀਕ ਹੈ ਦੋਸਤੋ, ਅੱਜ ਬੰਦੀ ਛੋੜ ਦਿਵਸ ਵਾ। ਦੇਖੋ ਪਿਆਰ ਵਾਲਿਆਂ ਦਾ ਇਕੱਠ, ਗੁਰੂ ਸਾਹਿਬਾਂ ਦੇ ਦਰਸ਼ਨਾਂ ਲਈ ਆ ਰਹੇ। ਦੀਵਾਲੀ ਅੱਜ ਮੱਸਿਆ ਦਾ ਦਿਹਾੜਾ, ਸੁਬਾਹ ਦੇ ਤਿੰਨ ਵਜੇ ਆ। ਕਰੋ ਜੀ ਦਰਸ਼ਨ ਦਰਬਾਰ ਸਾਹਿਬ ਦੇ।
ਲਾਈਵ ਕਰੋ ਦਰਸ਼ਨ ਦੋਸਤੋ। ਮੂਹਰੇ ਆ, ਮੂਹਰੇ ਆ, ਡਰਨਾ। ਧੱਕੇ ਮੁੱਕੀ ਵੀ ਸੰਗਤ ਬਹੁਤ ਹੋ ਰਹੀ ਹੈ ਦੋਸਤੋ। ਬਹੁਤ ਵੱਡਾ ਸੰਗਤਾਂ ਦਾ ਹੜ੍ਹ ਆਇਆ ਹੋਇਆ ਦਰਬਾਰ ਸਾਹਿਬ ਅੱਜ ਬੰਦੀ ਛੋੜ ਦੇ ਸਭ। ਹੱਥ ਮੁੱਕੀ ਵੀ ਹੁੰਦੀ ਹੋਈ ਸੰਗਤ। ਪਿਆਰ ਤੇ ਉਤਸ਼ਾਹ ਇੰਨਾ ਸੰਗਤਾਂ ਨੂੰ ਕਿ ਬਹੁਤ ਵੱਡੀ ਗਿਣਤੀ ਵਿੱਚ ਹੜ੍ਹ ਆਇਆ ਹੋਇਆ।
ਕੋਈ ਨਹੀਂ ਬੜਾ ਤੂੰ ਆ
ਮੈਨੂੰ
ਮੈਂ ਹਾਂ
ਪਹਿਲਾਂ ਵੀ।
ਆ ਪਾਈਪ ਨੂੰ ਹੱਥ ਨਾ ਛੱਡਿਓ, ਇਹ ਨਾਲ ਹੀ ਮੁੜ ਜਾਓ। ਅੱਜ ਇੱਕੀ ਤਰੀਕ ਹੈ ਦੋਸਤੋ, ਅੱਜ ਦੀਵਾਲੀ ਬੰਦੀ ਛੋੜ ਦਿਵਸ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਬਵੰਜਾ ਰਾਜਿਆਂ ਨੂੰ ਰਿਹਾ ਕਰਾ ਕੇ ਲਿਆਏ ਸੀ। ਅੱਜ ਹੜ੍ਹ ਆਇਆ ਹੋਇਆ ਦਰਬਾਰ ਸਾਹਿਬ ਦੇ ਵਿੱਚ ਦਰਸ਼ਨਾਂ ਦਾ।
ਆਏ ਹੋ ਕੇ ਆਏ ਆਉਣਾ, ਦੇਖ ਲਾ, ਉਹ ਲਾਈਨ ਚ।
ਸੁਬਾਹ ਦੇ ਤਿੰਨ ਵੱਜ ਕੇ ਦਸ ਪੰਦਰਾਂ ਮਿੰਟ ਹੋਏ ਆ ਜੀ। ਅੰਮ੍ਰਿਤ ਵੇਲਾ ਕਰੋ ਦਰਸ਼ਨ।
ਜਹਾਂ ਕਹਾਂ ਪ੍ਰਭ ਵਰਤੰਦਾ, ਰਾਖਾ ਏਕ ਹਮਾਰਾ ਸੁਆਮੀ, ਰਾਖਾ ਏਕ ਹਮਾਰਾ ਸੁਆਮੀ। ਸਗਲ ਕਟਾਗਾ
ਅੰਤਰ ਜਾਮੀ ਕਾ ਅੰਤਰ ਜਾਮੀ,
ਸਗਲ ਕਟਾਗਾ
ਅੰਤਰ ਜਾਮੀ।
ਰਾਖਾ ਏਕ ਹਮਾਰਾ ਸੁਆਮੀ, ਰਾਖਾ ਏਕ ਹਮਾਰਾ ਸੁਆਮੀ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਘਰ ਸੁਖ ਵਸਿਆ ਬਾਹਰ ਸੁਖ ਪਾਇਆ।
ਘਰ ਸੁਖ ਵਸਿਆ, ਬਾਹਰ ਸੁਖ ਪਾਇਆ। ਘਰ ਸੁਖ ਵਸਿਆ, ਬਾਹਰ ਸੁਖ ਪਾਇਆ। ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ, ਮੰਤਰ ਦ੍ਰਿੜਾਇਆ। ਘਰ ਸੁਖ ਵਸਿਆ, ਬਾਹਰ ਸੁਖ ਪਾਇਆ। ਘਰ ਸੁਖ ਵਸਿਆ, ਬਾਹਰ ਸੁਖ ਪਾਇਆ। ਘਰ ਸੁਖ ਵਸਿਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘਰ ਸੁਖ ਵਸਿਆ, ਬਾਹਰ ਸੁਖ ਪਾਇਆ। ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ।
ਹਾਂਜੀ ਵੀਰ ਜੀ, ਦਰਬਾਰ ਸਾਹਿਬ
ਕਹੋ ਨਾਨਕ
ਸਾਹਮਣੇ ਤਖਤ ਸਾਹਿਬ ਦਿਸ ਰਿਹਾ ਤੁਹਾਨੂੰ, ਅਕਾਲ ਤਖਤ ਸਾਹਿਬ। ਅੱਜ ਬੰਦੀ ਛੋੜ ਦਿਵਸ, ਸੰਗਤਾਂ ਦਾ ਹੜ੍ਹ ਆਇਆ ਹੋਇਆ ਦਰਬਾਰ ਸਾਹਿਬ। ਕਰੋ ਦਰਸ਼ਨ, ਸਾਂਝਾ ਕਰੋ।
ਘਰ ਸੁਖ ਵਸਿਆ, ਬਾਹਰ ਸੁਖ ਪਾਇਆ। ਘਰ ਸੁਖ ਵਸਿਆ, ਬਾਹਰ ਸੁਖ ਪਾਇਆ। ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਰਾਖਾ ਏਕ ਹਮਾਰਾ ਸੁਆਮੀ।
ਸ਼ੇਅਰ ਕਰੀ ਚੱਲੋ ਵੀਰੇ, ਜਿਵੇਂ ਜਿਵੇਂ ਦੇਖੀ ਜਾਂਦੇ ਹੋ। ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
हाँ जब आगो कितने सफा है बाबू।
ਘਰ ਬੈਠੇ ਦਰਸ਼ਨ ਕਰੋ ਦਰਬਾਰ ਸਾਹਿਬ ਦੇ। ਸੁਬਾਹ ਦੇ ਸਵਾ ਤਿੰਨ ਹੋਏ ਆ ਜੀ, ਅੰਮ੍ਰਿਤ ਵੇਲਾ।
एक अंदर घुसे मैं देख रहे थे ਵੇਟਿੰਗ ਤੇ ਨਹੀਂ ਤੇ ਵੇਟਿੰਗ ਤੇ ਨਹੀਂ।
ਅੱਜ ਵੱਡੀ ਗੱਲ ਇਹ ਕਿ ਜਿੰਨੇ ਨੌਜਵਾਨ ਦਮਾਲਿਆਂ ਵਾਲੇ ਚੋਲੇ ਪਾਏ ਹੋਏ, ਬਾਣਿਆਂ ਵਾਲਿਆਂ ਦੇ ਸਭ ਤੋਂ ਵੱਧ ਦਰਸ਼ਨ ਹੋਏ ਅੱਜ, ਰੂਹ ਖੁਸ਼ ਹੋ ਗਈ। ਸਾਹਮਣੇ ਦੋਸਤੋ ਤਖਤ ਸਾਹਿਬ ਆ, ਜਿਹੜਾ ਗੁਰੂ ਦਾ ਤਖਤ ਹੈ। ਉਧਰ ਮੀਰੀ ਤੇ ਪੀਰੀ ਦੇ ਦੋ ਤੁਹਾਨੂੰ ਨਿਸ਼ਾਨ ਸਾਹਿਬ ਦਿਸ ਰਹੇ ਆ। ਬਹੁਤ ਥੋੜ੍ਹੇ ਸਮੇਂ ਦੇ ਸਤਿਗੁਰੂ ਦਾ ਪ੍ਰਕਾਸ਼ ਹੋਣ ਵਾਲਾ, ਪਾਲਕੀ ਸਾਹਿਬ ਆਉਣ ਵਾਲੀ ਆ। ਇਸ ਤਰ੍ਹਾਂ ਹੀ ਜੁੜੇ ਰਹੋ, ਘਰ ਬੈਠੇ ਦਰਸ਼ਨ ਕਰਾਵਾਂਗੇ। ਫਤਿਹ ਸਿੰਘ ਵੀ ਨਾਲ ਆਇਆ ਹੋਇਆ। ਸਤਿ ਸ੍ਰੀ ਅਕਾਲ। ਅੱਜ ਦੋਸਤੋ ਸਾਰੀ ਰਾਤ ਦੇ ਘਰੋਂ ਚੱਲੇ ਹੋਏ ਆ ਜੀ, ਸਾਢੇ ਨੌ ਵਜੇ ਦੇ, ਤੇ ਦਰਬਾਰ ਸਾਹਿਬ ਇੱਕ ਵਜੇ ਪਹੁੰਚ ਗਏ ਸੀ। ਅੱਜ ਬੰਦੀ ਛੋੜ ਦਿਵਸ ਕਰਕੇ ਇੱਕ ਮਿੰਟ ਲਈ ਵੀ ਨਹੀਂ ਸੁੱਤੇ। ਗੁਰੂ ਸਾਹਿਬਾਂ ਦਾ ਦਰਸ਼ਨਾਂ ਦਾ ਇੰਨਾ ਚਾਅ ਚੜ੍ਹਿਆ।
ਉਰੇ ਆ ਜਾ ਫਤਿਹ ਇੱਧਰ।
ਕਿੱਥੇ ਆ? ਨਹੀਂ ਤੇਰਾ ਨਾਲ ਹੀ ਇੱਕ ਤੂਰਾ ਜਿਹਾ ਮੁੜ ਕੇ ਰਲਣਾ ਵੀ ਨਹੀਂ। ਵਾਹ, ਫਿਰ ਵੀ ਅੜਤਾਲੀ ਤਾਂ ਉੱਠ ਹੀ ਖੜੇ ਹੈਂ, ਅੜਤਾਲੀ ਬੰਦੇ ਤਾਂ ਉੱਠ ਹੀ ਖੜੇ, ਫਿਰ ਵੀ ਦਰਸ਼ਨ ਕਰੀਏ। ਅੱਛਾ। ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਵੀਰ ਦੇਖ ਰਹੇ ਹੋ, ਬਹੁਤ ਭਾਗਾਂ ਵਾਲੇ ਹੋ, ਵੱਡੇ ਕਰਮਾਂ ਵਾਲੇ ਹੋ, ਜਿਹੜੇ ਇਸ ਵੇਲੇ ਅੰਮ੍ਰਿਤ ਵੇਲੇ ਦਰਸ਼ਨ ਕਰ ਰਹੇ ਹੋ ਗੁਰੂ ਸਾਹਿਬਾਂ ਦੇ। ਹਾਂਜੀ ਫਤਿਹ ਸਿੰਘ ਜੀ। ਹਾਂਜੀ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੂੰ ਬੰਦੀ ਛੋੜ ਦਿਵਸ ਦੀ ਲੱਖ ਲੱਖ ਵਧਾਈ ਹੋਵੇ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਦੇ ਘਰਾਂ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਵੇ, ਸੋਹਣੀ ਦੀਵਾਲੀ ਲੰਘੇ, ਹਰ ਮਨੋਕਾਮਨਾਵਾਂ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੀ ਪੂਰੀ ਕਰੇ।
ਡੈਡੀ, ਦਿਨ ਚੜ੍ਹ ਗਿਆ ਨਾ?
ਹਾਂਜੀ।
ਹੈਪੀ ਦੀਵਾਲੀ।
ਹਾਂ, ਆਪਣੀ ਦੀਵਾਲੀ ਨਹੀਂ, ਆਪਣਾ ਬੰਦੀ ਛੋੜ ਦੇ ਸਭ। ਉਹ ਛੋਟੇ ਛੋਟੇ ਪੱਖੇ ਚੱਲ। ਦੋਸਤੋ, ਇਸ ਤਰ੍ਹਾਂ ਹੀ ਜੁੜੇ ਰਹੋ, ਤੁਹਾਨੂੰ ਗੁਰੂ ਸਾਹਿਬਾਂ ਦੇ ਦਰਸ਼ਨ ਕਰਾਵਾਂਗੇ। ਬਹੁਤ ਥੋੜਾ ਸਮਾਂ ਪਾਲਕੀ ਸਾਹਿਬ ਦੇ ਵਿੱਚ ਰਹਿ ਗਿਆ। ਸੰਗਤਾਂ ਦੇ ਦਰਸ਼ਨ ਕਰੋ, ਪਤਾ ਨਹੀਂ ਕਿਹੜੀ ਰੂਹ ਭਾਗਾਂ ਵਾਲੀ ਹੈ ਜਿਹਦੇ ਦਰਸ਼ਨ ਕਰਦੇ ਆ ਹਰ ਮਨੋਕਾਮਨਾ ਪੂਰੀ ਹੋ ਜਾਵੇ। ਬਹੁਤ ਭਾਵਨਾ ਸ਼ਰਧਾ ਲੈ ਕੇ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਆਈਆਂ ਹੋਈਆਂ। ਹਾਂਜੀ, ਬਹੁਤ ਬਹੁਤ ਧੰਨਵਾਦ ਜਿਹੜੇ ਵੀਰ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਸਾਹਿਬਾਂ ਦੇ ਦਰਸ਼ਨ ਕਰ ਰਹੇ ਆ। ਸਾਰੇ ਭਰਾਵਾਂ ਦਾ, ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਵੰਜਾ।
ਕੋਈ ਚੀਜ਼ ਜਾਣ
ਆਪਣੇ ਵਾਲੇ ਉੱਠ ਖੜੇ ਐ ਬਾਬਾ। ਉੱਠੀ ਜਾਂਦੇ ਆ। ਹਾਂ, ਬਾਹਠ ਤਰੇਹਠ ਉੱਠ ਖੜੇ। ਹੈਂ? ਬਾਹਠ ਤਰੇਹਠ ਜਾਣੇ ਦੇਖੀ ਜਾਂਦੇ ਆ। ਬੰਦੀ ਛੋੜ ਹੈ ਸਤਿਗੁਰ ਛੋੜ ਹੈ। ਸਤਿਗੁਰ ਬੰਦੀ ਛੋੜ ਹੈ, ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ।
ਸਤਿਗੁਰ ਪੂਰਾ ਪਾਈਆ, ਨਿਮਲ ਸਫਲ ਕਰੇ ਸੰਗ ਮੀਰਾ। ਸਤਿਗੁਰ ਪੂਰਾ ਪਾਈਆ, ਨਿਮਲ ਸਫਲ ਕਰੇ ਸੰਗ ਮੀਰਾ। ਮਾਨ ਸਰੋਵਰ ਸਤਿਗੁਰੂ, ਸਾਸੋ ਹੰਸ ਚਲੋ ਤੁਧ ਪੀਣਾ।
ਵਿਆਹ ਦਾ ਸ਼ਗਨ ਦੇ ਨਾ ਮੁੰਡਾ ਪੂਰਾ ਖੰਭੇ ਨੂੰ ਬਣ ਗਿਆ ਉਹ।
ਨਹੀਂ YouTube। ਸਤਿਗੁਰ ਬੰਦੀ ਛੋੜ ਹੈ, ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ। ਦੋਸਤੋ, ਦੁਬਾਰੇ ਲਾਈਵ ਹੋ ਕੇ ਤੁਹਾਨੂੰ ਦਿਖਾਵਾਂਗੇ ਜਦੋਂ ਮਹਾਰਾਜ ਦਾ ਸਰੂਪ ਅੰਦਰ ਪ੍ਰਕਾਸ਼ ਕਰਨ ਲਈ ਪਾਲਕੀ ਸਾਹਿਬ ਆ ਗਏ, ਉਦੋਂ ਦਰਸ਼ਨ ਕਰਾਵਾਂਗੇ ਜੀ। ਹੁਣ ਇੱਕ ਵੇਰਾ ਬੰਦ ਕਰ ਰਹੇ ਹਾਂ।